ਦੇਖੋ ਇੱਕ 2 ਮਹੀਨੇ ਦੇ ਬੱਚੇ ਦੇ ਹਾਲਾਤ। ਇੱਕ ਐਕਸਪਾਇਰੀ ਡਾਇਪਰ ਲਾਉਣ ਦੇ ਨਾਲ ਬੱਚੇ ਦੀ ਸਾਰੀ ਸਕਿਨ ਜਿਹੜੀ ਉਹ ਖਰਾਬ ਹੋ ਗਈ ਦੋਸਤੋ। ਇਹ ਬੱਚਾ ਗੜ੍ਹਸ਼ੰਕਰ ਇਲਾਕੇ ਦਾ ਰਹਿਣ ਵਾਲਾ ਆ। ਸੋ ਗੜ੍ਹਸ਼ੰਕਰ ਇੱਕ ਮੈਡੀਕਲ ਸਟੋਰ ਤੋਂ ਇਹਨਾਂ ਨੇ ਡਾਇਪਰ ਲਿਆ ਸੀ। ਉਹ ਡਾਇਪਰ ਜਿਹੜਾ ਐਕਸਪਾਇਰੀ ਨਿਕਲਿਆ। ਇਹਨਾਂ ਨੂੰ ਕੀ ਪਤਾ ਸੀ? ਗਰੀਬ ਬੰਦੇ ਨੂੰ ਦੱਸੋ ਹੁਣ ਇੰਨੀ ਨੌਲੇਜ ਕਿੱਥੋਂ?
ਇਹ ਜਿਹੜੀ ਇਹਨਾਂ ਦੇ ਬੱਚੇ ਦੇ ਜਿਹੜੀ ਪ੍ਰੋਬਲਮ ਆਈ ਸੀ, ਇਹ ਕਿੱਦਾਂ ਆਈ ਸੀ ਜਿਹੜੀ ਬੈਕ ਤੇ ਆਪਣੇ?
ਭਾਜੀ, ਇਹ ਬੈਕ ਤੇ ਇੱਥੋਂ ਦੂਆ ਆ ਰਾਣਾ ਮੈਡੀਕਲ, ਜਿਹੜੀ ਉੱਚੀ ਜਿਹੀ ਸ਼ੋਪ ਆ, ਉੱਥੋਂ ਅਸੀਂ ਲੈ ਕੇ ਆਏ ਸੀ ਨੈਪੀ ਦਾ ਪੈਕਟ। ਇਹਦੇ ਨਾਲ ਦਾ ਹੀ ਲੈ ਕੇ ਆਏ ਸੀਗੇ। ਅਸੀਂ ਚੈੱਕ ਨਹੀਂ ਕੀਤਾ, ਜਿੱਦਾਂ ਮੈਂ ਰਾਤ ਨੂੰ ਅੱਧੇ 11 ਵਜੇ ਲਾ ਦਿੱਤਾ। ਜਦ ਸਵੇਰੇ ਉੱਠ ਕੇ ਦੇਖਿਆ ਨਾ, ਇਹਦੀ ਸਕਿਨ ਸਾਰੀ ਉਤਰ ਗਈ ਸੀ ਨੈਪੀ ਦੇ ਨਾਲ ਲੱਗ ਕੇ। ਤੇ ਅਸੀਂ ਦੇਖਿਆ, ਮੈਂ ਤਰੀਕ ਦੇਖੀ, ਐਕਸਪਾਇਰੀ ਸੀਗੀ ਤੇ 2024 ਦੀ ਸੀਗੀ। ਤੇ ਉਹ ਮੰਨੇ ਨਹੀਂ। ਅਸੀਂ ਉਹਨਾਂ ਨੂੰ ਦੱਸਿਆ ਵੀ ਜਾ ਕੇ ਕਿ ਤੁਸੀਂ ਕਿਸੇ ਹੋਰ ਨੂੰ ਨਾ ਦੇ ਦਿਓ ਜੇ ਤੁਹਾਡੇ ਕੋਲ ਪੈਕਟ ਪਏ ਆ। ਤੇ ਉਹ ਮੰਨੇ ਨਹੀਂ, ਕਹਿੰਦੇ ਇੱਦਾਂ ਨਹੀਂ ਹੋ ਸਕਦੀ, 3 ਸਾਲ ਤੱਕ ਵੈਲਿਡ ਹੁੰਦੀ ਹੈ, ਇੱਦਾਂ ਉੱਦਾਂ। ਤੁਹਾਨੂੰ ਪਤਾ ਹੀ ਆ ਵੀ ਸੁਣਦੇ ਵੀ ਨਹੀਂ ਗਰੀਬ ਬੰਦੇ ਦੀ ਛੇਤੀ।
ਵਾਹਿਗੁਰੂ ਨੇ ਇੱਕ ਮਸਾਂ ਤਾਂ ਪੁੱਤ ਦਿੱਤਾ, ਪਰ ਅੱਜ ਉਸ ਪੁੱਤ ਦੇ ਲਈ ਮਾਂ ਦਰ-ਦਰ ਭਟਕ ਰਹੀ ਆ। ਜੋ ਸਾਡਾ ਫਰਜ਼ ਸੀ, ਆਪਾਂ ਨਿਭਾ ਰਹੇ ਹਾਂ। ਆਪਾਂ ਇਸ ਭੈਣ ਤੇ ਬੱਚੇ ਨੂੰ ਲੈ ਕੇ ਨਵਾਂ ਸ਼ਹਿਰ ਜਾ ਰਹੇ ਹਾਂ।
ਤੁਸੀਂ ਜਿੱਦਾਂ ਹੁਣ ਮੈਨੂੰ ਰੋਡ ਤੇ ਮਿਲੇ, ਤੁਸੀਂ ਕਿੱਥੇ ਚੱਲੇ ਸੀਗੇ?
ਹਾਂਜੀ। ਭਾਜੀ, ਮੈਂ ਨਵਾਂ ਸ਼ਹਿਰ ਪ੍ਰੇਮ ਡਾਕਟਰ ਦੇ।
ਉੱਥੇ ਕੀ ਇਲਾਜ ਚੱਲਦਾ ਬੱਚੇ?
ਨਹੀਂ ਭਾਜੀ, ਇਹਦੀ ਸ਼ੂਗਰ ਟੈਸਟ ਕਰਾ ਕੇ ਫਿਰ ਉਹ ਦਵਾਈ ਦੇ ਦਿੰਦੇ ਆ।
ਅੱਛਾ ਜੀ।
ਹਾਂਜੀ, ਉਹਨਾਂ ਨੂੰ ਪਤਾ ਆ।
ਅੱਛਾ ਜੀ। ਹਾਂਜੀ। ਉਹ ਕਿੰਨੇ ਪੈਸੇ ਲੈਂਦੇ?
ਉਹ ਭਾਜੀ 200 ਰੁਪਈਆ ਲੈਂਦੇ, ਇੰਨੀ ਸਾਡੀ ਜਿੱਦਾਂ ਗੁੰਜਾਇਸ਼ ਨਹੀਂ, ਹੁਣ ਡਾਕਟਰ ਨੇ ਸਰਕਾਰੀ 'ਚ ਟੱਕਰਨਾ ਨਹੀਂ ਸੀਗਾ।
ਸਹੀ ਹੈ।
ਹਾਂਜੀ, ਤਾਂ ਕਰਕੇ। ਸ਼ੂਗਰ ਵਗੈਰਾ ਕੁਛ ਵੀ ਨਹੀਂ ਸੀ ਪੂਰਾ।
ਇੱਧਰ ਕਰੋ। ਅੱਛਾ ਜੀ।
ਇੱਕ ਮਹੀਨਾ, ਹਾਂ, 15 ਦਿਨਾਂ ਦਾ ਹੋ ਗਿਆ, ਪਰ ਇਹਦੀ ਸਿਹਤ ਸੂਹਤ ਜਿੱਦਾਂ ਡੱਬੇ ਲਾਏ ਹੋ ਆ। ਪਰ ਭਾਜੀ, ਅਸੀਂ ਕਦੇ ਕਿਸੇ ਤੋਂ ਫੜ ਕੇ ਪੈਸੇ ਲਿਆਉਂਦੇ ਹਾਂ, ਅਸੀਂ ਇੰਨੇ ਕੁ ਕਰਜ਼ਾ ਵੀ ਹੋ ਗਏ ਨਾ, ਬਹੁਤ ਜ਼ਿਆਦਾ ਹੋ ਗਏ।
ਕੋਈ ਨਹੀਂ ਭੈਣ, ਘਬਰਾਉਣਾ ਨਹੀਂ।
ਨਹੀਂ ਭਾਜੀ, ਸਾਡੇ ਕਿਰਾਇਆ ਵੀ 7-8 ਹਜ਼ਾਰ ਰੁਪਏ ਚੜ੍ਹ ਗਿਆ, ਦੇ ਨਹੀਂ ਜਿੱਦਾਂ ਹੁੰਦਾ। ਸਵੇਰੇ ਵੀ ਮਾਲਕਣ ਸਾਝਰੇ ਆ ਕੇ ਬੋਲ ਕੇ ਗਈ ਕਿ ਲੋਕ ਲਾ ਦੇਣਾ, ਰਾਤੀ ਵੀ 11 ਵਜੇ ਅਸੀਂ ਲੈ ਕੇ ਗਏ ਰਾਤੀ ਨਵਾਂ ਸ਼ਹਿਰ ਨੂੰ।
ਵਾਹਿਗੁਰੂ।
ਇੱਧਰ ਲੈ ਕੇ ਜਾਣਾ ਪੈਂਦਾ ਜੀ।
ਕੋਈ ਗੱਲ ਨਹੀਂ।
ਮੇਰੇ ਮੰਮੀ ਡੈਡੀ ਜਿੱਦਾਂ ਹੈ ਨਹੀਂ ਹੈਗੇ, ਮੇਰੇ ਘਰ ਵਾਲੇ ਦੇ ਹੈਗੇ, ਨਾ ਮੇਰਾ ਕੋਈ ਭੈਣ ਭਾਈ ਆ।
ਵਾਹਿਗੁਰੂ।
ਮੈਨੂੰ ਇੱਥੇ ਨਵੇਂ ਸ਼ਹਿਰ 'ਚ ਲਿਆ ਕੇ ਕਿਸੇ ਨੇ ਇੱਦਾਂ ਹੀ ਛੱਡ ਦਿੱਤਾ ਸੀ ਕਿਸੇ ਦੇ ਘਰ। ਹਾਂਜੀ, ਤੇ ਉਹਨੇ ਗਾਹਾਂ ਜਿੱਦਾਂ ਜਿੱਥੇ ਵਿਆਹ ਆ, ਇਹਨਾਂ ਤੋਂ ਪੈਸੇ ਲੈ ਲਏ ਸੀ, ਵਿਆਹ ਕਰ ਦਿੱਤਾ ਸੀ। ਪਹਿਲਾਂ ਇਹਨਾਂ ਦਾ ਵਿਆਹ ਹੋਇਆ ਸੀ, ਮੁੰਡਾ ਸੀ ਇਹਨਾਂ ਦੇ, ਪਤਾ ਨਹੀਂ ਸੀ।
ਵਾਹਿਗੁਰੂ। ਤੁਹਾਡੇ ਉੱਧਰ ਪਿੱਛੋਂ ਤੁਸੀਂ ਕਿੱਥੋਂ ਆ?
ਪਿੱਛੋਂ ਭਾਜੀ ਮੈਂ ਇੱਥੋਂ ਆ, ਕਾਠਗੜ੍ਹ ਦੇ ਕੋਲੋਂ। ਮੰਮੀ ਡੈਡੀ ਮੇਰੇ ਹੁਣ ਉੱਥੇ ਵੀ ਨਹੀਂ ਹੈਗੇ, ਜਦੋਂ ਮੈਨੂੰ ਪਤਾ ਲੱਗਿਆ। ਮੇਰੀ ਮੰਮੀ ਮੁੱਕ ਚੁੱਕੀ ਹੈ, ਡੈਡੀ ਡਰਿੰਕ ਬਹੁਤ ਕਰਦੇ, ਉਹਨਾਂ ਦਾ ਵੀ ਅਤਾ ਪਤਾ ਨਹੀਂ ਹੈਗਾ।
ਪਿੰਡ ਕਿਹੜਾ ਤੁਹਾਡਾ?
ਪਿੰਡ ਭਾਜੀ ਸਾਡਾ ਮੱਤੋ ਪੈ ਜਾਂਦਾ।
ਮੱਤੋਂ?
ਹਾਂਜੀ।
ਤੁਸੀਂ ਗਏ ਵੇ ਉਹਦੇ ਘਰੇ ਉੱਥੇ?
ਹਾਂਜੀ ਭਾਜੀ, ਮੈਂ ਜਾ ਆਈ ਹਾਂ, ਹੁਣ ਵੀ ਜਾ ਆਈ ਹਾਂ।
ਫਿਰ ਡੈਡੀ ਮਿਲੇ ਨਹੀਂ?
ਨਹੀਂ, ਉਹ ਕਹਿੰਦੇ ਪਤਾ ਹੀ ਨਹੀਂ ਉਹਨਾਂ ਦਾ।
ਘਰੇ ਆਉਂਦੇ ਨਹੀਂ?
ਉੱਥੇ ਕੌਣ ਹੁੰਦਾ ਘਰ?
ਕੋਈ ਵੀ ਨਹੀਂ ਭਾਜੀ।
ਭਰਾ ਤੁਹਾਡਾ ਕੋਈ?
ਜਿੰਨੀ ਸੀਗੀ ਜਗ੍ਹਾ ਵੀ ਸੀਗੀ, ਸੋਹਣੀ ਸੀ, ਜ਼ਮੀਨ ਵੀ ਸੀ, ਸਾਰਾ ਕੁਝ ਸੀਗਾ। ਭਰਾ ਮੇਰਾ ਸੀਗਾ, ਟਿੱਬੀ ਸਾਹਿਬ ਵਾਲਿਆਂ ਨੇ ਲਾਸ਼ ਚੁੱਕੀ ਸੀਗੀ, ਉੱਥੇ ਹੀ ਪਈ ਸੀਗੀ ਦੂਏ ਕੋਲ। ਉਹ ਵੀ ਡੋਡੇ ਡੋਡੇ ਖਾਂਦਾ ਸੀ, ਨਸ਼ੇ ਪੱਤੇ ਕਰਦਾ ਸੀ।
ਕਿੱਦਾਂ ਹੋਈ ਸੀ ਉਹਦੀ ਡੈਥ?
ਪਤਾ ਨਹੀਂ ਭਾਜੀ ਮੈਨੂੰ।
ਭੈਣਾਂ ਤੁਹਾਡੀਆਂ?
ਭੈਣ ਭਾਜੀ ਕੋਈ ਨਹੀਂ ਹੈਗਾ, ਬਸ ਇੱਕ ਭਰਾ ਸੀ, ਇੱਕ ਮੈਂ ਸੀ।
ਤੁਹਾਨੂੰ ਕੀ ਲੋੜ ਕੀ ਹੈ ਤੁਹਾਨੂੰ?
ਭਾਜੀ, ਸਾਨੂੰ ਸਿਰਫ ਇੱਕ ਸਾਡਾ ਕਿਰਾਇਆ ਦਿੱਤਾ ਜਾਵੇ ਬਸ।
ਕਿੰਨਾ ਕਿਰਾਇਆ ਹੋ ਗਿਆ?
ਭਾਜੀ, ਉਹ ਮੈਂ ਤੁਹਾਡੀ ਮਾਲਕਣ ਨਾਲ ਗੱਲ ਕਰਾ ਦੂੰਗੀ।
ਕੋਈ ਨਹੀਂ, ਤੁਸੀਂ ਮੇਰੀ ਲੋੜ ਨਹੀਂ, ਮੈਂ ਤੁਹਾਨੂੰ ਕਰਕੇ ਜਾਂਦਾ ਕੁਛ। ਮੇਰੀ ਭੈਣ ਹੈ ਸੁਮਨ।
ਅੱਛਾ ਜੀ।
ਉਹ ਭੈਣ ਆਪਣਾ ਫਿਲੀਪਾਈਨਸ 'ਚ ਰਹਿੰਦੇ ਆ। ਹਾਂਜੀ। ਇਹ ਉਹਨਾਂ ਵੱਲੋਂ 5000 ਰੁਪਏ ਦੀ ਮਦਦ ਹੈ ਜਿਹੜੀ ਤੁਹਾਨੂੰ ਮੈਂ ਦੇ ਕੇ ਚੱਲਾਂ।
ਠੀਕ ਹੈ ਜੀ।
ਤੁਸੀਂ ਇਲਾਜ ਕਰਾਓ ਬੱਚੇ ਦਾ ਤੇ ਕਿਰਾਇਆ ਦਿਓ ਘਰ ਦਾ। ਤੇ 2 ਮਹੀਨੇ ਦਾ ਰਾਸ਼ਨ ਹੈ।
ਹਾਂਜੀ।
ਇਹ ਰਾਸ਼ਨ ਜਿਹੜਾ ਮੇਰੇ ਭਾਜੀ ਆਪਣੇ ਬਲਵੀਰ ਭਾਜੀ ਬੰਗਿਆਂ ਤੋਂ, ਪ੍ਰਾਪਰਟੀ ਡੀਲਰ ਨੇ ਉਹ, ਉਹਨਾਂ ਵੱਲੋਂ ਹੈ।
ਅੱਛਾ ਜੀ। ਹਾਂਜੀ। ਠੀਕ।
ਸੋ ਉਹਨਾਂ ਦੇ ਲਈ ਵਾਹਿਗੁਰੂ ਅੱਗੇ ਅਰਦਾਸ ਕਰਿਓ।
ਠੀਕ ਹੈ ਭਾਜੀ।
ਕਿ ਪ੍ਰਮਾਤਮਾ ਇਹੋ ਜਿਹੇ ਪਰਿਵਾਰਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜਿਹੜੇ ਤੁਹਾਡੇ ਤੱਕ ਇਹ ਪਹੁੰਚਦਾ ਕਰਦੇ ਆ।
ਠੀਕ ਹੈ ਜੀ।
ਤੇ ਬਾਕੀ ਘਬਰਾਉਣਾ ਨਹੀਂ, ਜਿੰਨੇ ਯੋਗ ਆ ਅਸੀਂ ਤੁਹਾਡੇ ਨਾਲ ਆ। ਤੁਸੀਂ ਬੱਚੇ ਦਾ ਇਲਾਜ ਕਰਾਓ, ਗਰਮੀ ਬਹੁਤ ਹੈ, ਇਹਨੂੰ ਬਚਾ ਕੇ ਰੱਖੋ ਜਿੰਨਾ ਬਚਾ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਅੱਜ ਪਹੁੰਚੇ ਹਾਂ ਜੀ ਗੜ੍ਹਸ਼ੰਕਰ ਸ਼ਹਿਰ ਦੇ ਵਿੱਚ। ਗੜ੍ਹਸ਼ੰਕਰ ਸ਼ਹਿਰ ਦੇ ਵਿੱਚ ਇਹ ਭੈਣ ਸਾਨੂੰ ਕਾਫੀ ਦਿਨ ਤੋਂ ਫੋਨ ਕਰ ਰਹੇ ਸੀ। ਤੁਸੀਂ ਦੱਸੋ ਵੀ ਇੱਕ ਗਰੀਬ ਬੰਦਾ ਅੱਜ ਦੇ ਸਮੇਂ 'ਚ ਕਿੱਦਾਂ ਗੁਜ਼ਾਰਾ ਕਰੇ? ਇੱਕ ਘਰ 'ਚ ਇਕੱਲਾ ਕਮਾਉਣ ਵਾਲਾ ਭੈਣ ਦਾ ਘਰ ਵਾਲਾ ਆ, ਉਹ ਹੁਣ ਵੀ ਕੰਮ ਤੇ ਆ, ਪਰ ਰੈਂਟ ਦੇ ਉੱਤੇ ਇਹ ਰਹਿੰਦੇ ਆ, ਪਿੱਛੋਂ ਕੋਈ ਸਪੋਰਟ ਨਹੀਂ ਹੈ। ਔਰ ਵੀਰ ਨੂੰ ਵੀ ਕੰਮ ਜਿਹੜਾ ਡੇਲੀ ਨਹੀਂ ਮਿਲਦਾ, ਤੂੜੀ ਦਾ ਕੰਮ ਕਰਦਾ। ਜਦੋਂ ਮਿਲ ਜਾਂਦਾ ਉਦੋਂ ਵਿਚਾਰਾ ਘਰ ਦਾ ਆਪਣਾ ਰੋਟੀ ਪਾਣੀ ਚਲਾਉਂਦਾ ਹੈ। ਘਰ ਦੇ ਹਾਲਾਤ ਤੁਸੀਂ ਦੇਖ ਹੀ ਰਹੇ ਹੋ ਵੀ ਇੱਕ ਕਮਰੇ ਦੇ ਵਿੱਚ ਰੈਂਟ ਦੇ ਉੱਤੇ ਰਹਿੰਦੇ ਆ। ਤੇ ਬਾਕੀ ਭੈਣ ਦੇ ਵੀ ਮੂੰਹੋਂ ਤੁਸੀਂ ਜਿਹੜੀ ਭੈਣ ਦੀ ਹੱਡ ਬੀਤੀ ਆ ਉਹ ਸੁਣ ਈ ਲਈ ਆ। ਤੇ ਮੇਰੇ ਬਹੁਤ ਹੀ ਸਤਿਕਾਰਯੋਗ ASI ਸਾਹਿਬ ਦਲਜੀਤ ਸਿੰਘ ਜੀ, ਜੋ ਕਿ ਪਿੰਡ ਗੁਰਾਇਆਂ ਤੋਂ ਹੈ ਔਰ ਅੰਮ੍ਰਿਤਸਰ ਦੇ ਵਿੱਚ ਡਿਊਟੀ ਕਰਦੇ ਆ, ਉਹਨਾਂ ਵੱਲੋਂ ਵੀ ਜਿਹੜੀ ਇਹਨਾਂ ਨੂੰ 1000 ਰੁਪਏ ਦੀ ਮਦਦ ਗੂਗਲ ਪੇ ਤੇ ਮੈਂ ਕਰਵਾ ਦੇਣੀ ਆ। ਪ੍ਰਮਾਤਮਾ ਉਹਨਾਂ ਪਰਿਵਾਰਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਤਾਂ ਜੋ ਇੱਦਾਂ ਹੀ ਦੀਨ ਦੁਖੀਆਂ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਨੂੰ ਤੁਸੀਂ ਹੁਣ ਸਕਰੀਨ ਤੇ ਦੇਖ ਰਹੇ ਹੋ, ਸੋ ਇਹ ਸਬ ਇੰਸਪੈਕਟਰ ਦਲਜੀਤ ਸਿੰਘ ਜੀ ਨੇ। ਸੋ ਮੈਂ ਸਲੂਟ ਕਰਦਾ ਹਾਂ ਇਹਨਾਂ ਨੂੰ ਤੇ ਇਹਨਾਂ ਦੀ ਸੋਚ ਨੂੰ। ਇਹ ਅੰਮ੍ਰਿਤਸਰ ਦੇ ਵਿੱਚ ਕਾਫੀ ਸੇਵਾਵਾਂ ਨਿਭਾ ਰਹੇ ਹਨ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।